ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਖਾਦੀ ਸਿਲਕ ਦੇ ਸੂਟਾਂ ਤੇ ਸੇਲ ਲਾਉਣ ਜਾ ਰਹੇ ਹਾਂ ਜੀ। ਬਹੁਤ ਸੋਹਣੇ ਸੂਟ ਰਹਿਣਗੇ ਖਾਦੀ ਦੇ, ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ 'ਚ ਹੋਣਗੇ। ਵੀਡੀਓ ਸਟਾਰਟ ਕਰਨ ਲੱਗੇ ਹਾਂ। ਕੱਪੜਾ ਰਹੂਗਾ ਜੀ ਖਾਦੀ ਦਾ, ਇਹਦਾ ਬਹੁਤ ਹੀ ਸੋਹਣਾ ਕੱਪੜਾ ਹੈ ਜੀ। ਇਹ ਡਾਰਕ ਕਲਰ ਆਣਗੇ ਸਾਰੇ, ਗਰੰਟੀ ਵਾਲਾ ਕੱਪੜਾ ਹੈ ਜੀ ਵਧੀਆ ਸਾਡਾ। ਇਹਦਾ ਨੈਕ ਬਣਿਆ ਹੋਇਆ, ਇਹ ਵਰਕ ਹੋ ਕੇ ਅੱਜ ਹੀ ਆਪਣੇ ਕੋਲੇ ਆਏ ਆ। ਨੈਕ ਬਣਿਆ ਤੇ ਇਹਦਾ ਜਿਹੜਾ ਵਿਚਾਲੇ ਬੂਟਾ ਬਣਿਆ ਹੋਇਆ ਜੀ, ਬਹੁਤ ਸੋਹਣਾ ਕੰਮ ਹੋਇਆ ਜੀ, ਬਹੁਤ ਹੀ ਸੋਹਣਾ ਕੰਮ ਹੋਇਆ ਜੀ ਨੈਕ ਦਾ ਤੇ ਇਹਦੀ ਸੈਂਟਰ ਬੂਟੇ ਦਾ। ਇਹ ਹੈਗਾ ਜੀ ਇਹਦਾ ਜਿਹੜਾ ਬਾਜੂ ਦਾ ਕੰਮ, ਇਹਨੂੰ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ। ਇਹਦੀ ਰੈਫਰੈਂਸ ਪਿਕ ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ। ਇਹ ਰੈਫਰੈਂਸ ਪਿਕ ਹੈ, ਇਹ ਆਪਾਂ ਇਦਾਂ ਦਾ ਡਿਜ਼ਾਈਨ ਰੈਡੀ ਕਰਵਾਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਣੇਗਾ ਜੀ ਇਹਦਾ ਨੈਕ ਲਾਈਨ, ਇਹ ਨੈਕ ਬਣਿਆ ਹੋਇਆ ਇਹਦਾ, ਇਹ ਬਣੀਆਂ ਹੋਈਆਂ ਇਹਦੀਆਂ ਬਾਜੂ। ਸੇਮ ਡਿਜ਼ਾਈਨ ਹੀ ਆਪਾਂ ਤੁਹਾਡੇ ਲਈ ਵਰਕ ਦੀ ਲੈ ਕੇ ਆਏ ਆ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਨੈਕ ਬਣਿਆ ਹੋਇਆ, ਨਾਲ ਬਣੀਆਂ ਹੋਈਆਂ ਬਾਜੂ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਪ੍ਰਾਈਸ ਬਹੁਤ ਘੱਟ ਹੈ ਜੀ। ਬਾਕੀ ਮਾਰਕੀਟ ਦੇ ਵਿੱਚ ਇਹਦਾ ਇਹ ਡਿਜ਼ਾਈਨ ਆ ਰਿਹਾ ਜੀ, ਇਹਦਾ ਰੇਟ ਚੱਲ ਰਿਹਾ 999 ਸ਼ਿਪਿੰਗ ਫ੍ਰੀ ਦੇ ਵਿੱਚ। ਆਪਣਾ ਰੇਟ ਹੈਗਾ ਜੀ ਸਿਰਫ 850 ਸ਼ਿਪਿੰਗ ਫ੍ਰੀ। ਖਾਦੀ ਦਾ ਸੂਟ ਰਹੂਗਾ ਜੀ, ਖਾਦੀ ਦਾ ਬਹੁਤ ਸੋਹਣਾ ਕੱਪੜਾ ਹੈ ਜੀ, ਗਰੰਟੀ ਵਾਲਾ ਕੱਪੜਾ ਹੈ, ਕੁਛ ਨਹੀਂ ਹੋਣ ਵਾਲਾ ਇਹਨੂੰ, ਜਿਵੇਂ ਮਰਜ਼ੀ ਧੋ ਕੇ ਬਣਾਈ ਜਾਓ। ਔਰ ਇਹਦਾ ਜਿਹੜਾ ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ, 850 ਸ਼ਿਪਿੰਗ ਫ੍ਰੀ ਦੇ ਵਿੱਚ। ਇਹਦਾ ਸੈਕਿੰਡ ਕਲਰ ਆਏਗਾ ਜੀ, ਫਸਟ ਕਲਰ ਸੀ ਬਲੂ, ਸੈਕਿੰਡ ਕਲਰ ਆਏਗਾ ਜੀ ਇਹਦਾ ਗਾਜਰੀ ਸ਼ੇਡ। ਬਹੁਤ ਹੀ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਵਰਕ ਹੈ ਜੀ, ਕਾਫੀ ਟ੍ਰੈਂਡ ਦੇ ਵਿੱਚ ਹੈ ਜੀ ਵਰਕ ਇਹ। ਇਹ ਬਣੂਗਾ ਜੀ ਇਹਦਾ ਬਾਜੂ ਦਾ ਡਿਜ਼ਾਈਨ। ਥਰਡ ਇਹਦਾ ਜਿਹੜਾ ਸੂਟ ਹੈਗਾ ਆਪਣਾ ਕਾਪਰ ਸ਼ੇਡ ਦੇ ਵਿੱਚ, ਗਾਜਰੀ ਆ ਗਿਆ ਜੀ, ਬਲੂ ਆ ਗਿਆ, ਕਾਪਰ ਆ ਗਿਆ। ਇਸ ਤੋਂ ਬਾਅਦ ਆ ਗਿਆ ਜੀ ਸਕਿਨ ਕਲਰ, ਸਕਿਨ ਕਲਰ ਆ ਗਿਆ ਜੀ 850 ਸ਼ਿਪਿੰਗ ਫ੍ਰੀ ਦੇ ਵਿੱਚ। ਨੈਕਸਟ ਗ੍ਰੇ, ਗ੍ਰੇ ਨਾਲ ਮੋਰ ਪੰਖੀ ਕੰਬੀਨੇਸ਼ਨ ਹੈ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਨੈਕ ਤੇ ਬਾਜੂ ਦੋਨਾਂ ਦਾ ਡਿਜ਼ਾਈਨ ਬਣਿਆ ਹੋਇਆ, 850 ਸ਼ਿਪਿੰਗ ਫ੍ਰੀ ਦੇ ਵਿੱਚ। ਨੈਕਸਟ ਡਾਰਕ ਗ੍ਰੇ ਆ ਗਿਆ ਜੀ, ਸਲੇਟੀ ਜੀ ਟਾਈਪ। ਅਗੇਨ ਰਸਟ ਆ ਗਿਆ, ਇਹ ਪਰਪਲ ਕੰਬੋ ਦੇ ਨਾਲ ਹੈ। ਇਹ ਆ ਗਿਆ ਜੀ ਕਾਫੀ ਕਲਰ, ਕਾਫੀ ਸ਼ੇਡ ਆ ਗਿਆ ਗ੍ਰੀਨ, ਮਤਲਬ ਇਹਦਾ ਕੰਬੀਨੇਸ਼ਨ ਗ੍ਰੀਨ ਰੱਖਿਆ ਹੋਇਆ। ਪਿਸਤਾ ਆ ਗਿਆ ਜੀ, ਪਿਸਤਾ ਕਲਰ, ਪਿੰਕ ਦੇ ਨਾਲ ਕੰਬੀਨੇਸ਼ਨ ਹੈ ਇਹਦਾ। ਗ੍ਰੀਨ ਕਲਰ ਆ ਗਿਆ ਜੀ, ਬੋਟਲ ਗ੍ਰੀਨ ਕਲਰ, ਫਰੋਜ਼ੀ ਨਾਲ ਕੰਬੀਨੇਸ਼ਨ ਹੈ ਇਹਦਾ, ਬੋਟਲ ਗ੍ਰੀਨ। ਨੈਕਸਟ ਲਾਸਟ ਆ ਗਿਆ ਜੀ ਆਪਣਾ ਵਾਈਨ ਕਲਰ। ਬਹੁਤ ਸੋਹਣੇ ਇਹਦੇ ਕਲਰ ਤੇ ਸ਼ੇਡ ਆਣਗੇ। ਇਸ ਤੋਂ ਬਾਅਦ ਇਹ ਹੈਗਾ ਸਾਰਾ 850 ਸ਼ਿਪਿੰਗ ਫ੍ਰੀ ਦੇ ਵਿੱਚ ਜੀ। ਇਹ ਜਿਹੜੇ ਸੂਟਾਂ ਦਾ ਪ੍ਰਾਈਸ ਹੈ ਜੀ 850 ਸ਼ਿਪਿੰਗ ਫ੍ਰੀ ਦੇ ਵਿੱਚ। ਆ ਓਪਨ ਕਰੀ। ਨੈਕਸਟ ਜਿਹੜਾ ਹੈਗਾ ਜੀ ਸੂਟ ਆਪਣਾ, ਇੱਧਰ ਇੱਧਰ ਸਿੱਧਾ ਪਾਸਾ ਕਰੋ ਐਵੇਂ। ਇਹ ਵੀ ਆਪਣਾ ਜਿਹੜਾ ਖਾਦੀ ਦੇ ਉੱਤੇ ਬਣ ਕੇ ਆਇਆ ਜੀ, ਸਟਾਰ ਵਾਲਾ ਡਿਜ਼ਾਈਨ ਹੈ।
ਕਾਫੀ ਕਲਰ ਦੇ ਵਿੱਚ ਜੀ ਆਫ ਵਾਈਟ ਕਲਰ ਯੂਜ਼ ਕੀਤਾ ਹੋਇਆ ਸਾਰਾ, ਸਾਰੇ ਫਰੰਟ ਦੇ ਉੱਤੇ ਐਦਾਂ ਜਿਹੜਾ ਫਲਾਰ ਬਣੇ ਹੋਏ ਨੇ ਜੀ। ਸਟਾਰਾਂ ਵਾਲਾ ਸੂਟ ਬੋਲਦੇ ਨੇ, ਕਾਫੀ ਜ਼ਿਆਦਾ ਫੇਮਸ ਜਿਹਾ ਡਿਜ਼ਾਈਨ ਹੈ ਜੀ ਇਹ। ਬਹੁਤ ਸੋਹਣਾ ਕੰਮ ਹੋਇਆ ਜੀ ਇਹ ਤੇ ਕਾਫੀ ਤੇ ਆਫ ਵਾਈਟ ਕਲਰ ਦੇ ਨਾਲ। ਔਰ ਇਹ ਹੈਗਾ ਜੀ ਆਪਣਾ ਜਿਹੜਾ ਖਾਦੀ ਦਾ ਕੱਪੜਾ, ਖਾਦੀ ਦਾ ਆਊਗਾ। ਪ੍ਰਾਈਸ ਇਹਦਾ ਰਹੂਗਾ ਜੀ, ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 700 ਸ਼ਿਪਿੰਗ ਫ੍ਰੀ ਦੇ ਵਿੱਚ ਇਹਦਾ ਰਹੂਗਾ ਜੀ। ਕਾਫੀ ਕਲਰ ਆ ਗਿਆ, ਦੂਸਰੀ ਸ਼ੇਡ ਇਹਦੇ ਵਿੱਚ ਆ ਗਈ ਜੀ ਆਪਣੀ 750 shipping free, sorry 750 shipping free. ਦੂਸਰੀ ਸ਼ੇਡ ਆ ਗਈ ਗ੍ਰੀਨ ਕਲਰ, ਗ੍ਰੀਨ ਦੇ ਉੱਪਰ ਬਲੈਕ ਨਾਲ ਵਰਕ ਹੋਇਆ ਜੀ, ਜਰੀ ਵੀ ਯੂਜ਼ ਕੀਤੀ ਹੋਈ ਹੈ, ਲੈਮਨ ਦਾ ਜਿਹੜਾ ਨੀਚੇ ਇਹਦੇ ਵਿੱਚ ਡਾਟ ਜਿਹਾ ਦਿੱਤਾ ਹੋਇਆ ਸੈਂਟਰ ਦੇ ਵਿੱਚ। ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਵਾਈਨ। ਨੈਕਸਟ ਸ਼ੇਡ ਆ ਗਿਆ ਜੀ ਗਾਜਰੀ। ਇਸ ਤੋਂ ਬਾਅਦ ਆ ਗਿਆ ਜੀ ਸਕਿਨ ਕਲਰ, ਸਕਿਨ ਦੇ ਉੱਤੇ ਬਲੈਕ ਨਾਲ ਕੰਬੀਨੇਸ਼ਨ ਹੈ, ਬਲੈਕ ਵਰਕ ਦੇਖ ਸਕਦੇ ਹੋ ਤੁਸੀਂ, ਚੈੱਕ ਕਰ, ਬਹੁਤ ਸੋਹਣਾ ਜਿਹੜਾ ਇਹ ਵਰਕ ਵੀ ਬਹੁਤ ਸੋਹਣਾ ਹੋਇਆ, ਕੱਪੜਾ ਵੀ ਬਹੁਤ ਸੋਹਣਾ ਹੈ ਜੀ ਖਾਦੀ ਦਾ।
ਗੰਦੇ ਨਾਲੇ ਰੋਡ ਤੇ ਪਿਆ ਜੀ, Ganda Nala Road ਜੀ। ਤੁਸੀਂ ਕਿੱਥੋਂ ਬੋਲਦੇ ਜੀ?
750 ਸ਼ਿਪਿੰਗ ਫ੍ਰੀ ਦੇ ਵਿੱਚ। ਨੈਕਸਟ ਹੈਗਾ ਗ੍ਰੇ, ਡਾਰਕ ਗ੍ਰੇ ਕਲਰ ਹੈ ਜੀ, ਸਲੇਟੀ ਜੀ ਟੋਨ ਦੇ ਵਿੱਚ, ਇਹ ਵੀ 750 shipping free. Navy blue colour ਆ ਗਿਆ ਜੀ ਇਹਦਾ। ਇੱਕ ਆ ਗਿਆ ਜੀ ਇਹਦਾ ਗ੍ਰੇ, ਲਾਈਟ ਗ੍ਰੇ ਕਲਰ। ਇੱਕ ਆ ਗਿਆ ਜੀ ਇਹਦਾ ਸਕਿਨ ਕਲਰ। 750 ਸ਼ਿਪਿੰਗ ਫ੍ਰੀ ਦੇ ਵਿੱਚ ਇਹਦਾ ਜਿਹੜਾ ਰਹੂਗਾ ਜੀ ਪ੍ਰਾਈਸ ਰਹੂਗਾ। ਬਹੁਤ ਸੋਹਣੇ ਰਹਿਣਗੇ ਜੀ ਇਹ ਜਿਹੜੇ ਸੂਟ ਰਹਿਣਗੇ ਅੱਜ ਦੇ, ਦੋਨੇ ਡਿਜ਼ਾਈਨ ਬਹੁਤ ਸੋਹਣੇ ਰਹਿਣਗੇ। ਮੈਂ ਤੁਹਾਨੂੰ ਦੁਬਾਰਾ ਤੋਂ ਸਾਰੇ ਇਕੱਠੇ ਕਰਕੇ ਇਹਦੇ ਕਲਰ ਦਿਖਾਉਂਦੀ ਹਾਂ ਜੀ ਦੋਨਾਂ ਦੇ। ਇਹਦੇ ਵਿੱਚ ਕਲਰ ਆ ਜਾਣਗੇ ਜੀ, ਕਾਫੀ ਆ ਗਿਆ, ਲਾਈਟ ਗ੍ਰੇ ਆ ਗਿਆ ਜੀ, ਸਕਿਨ ਆ ਗਿਆ, ਸਾਰਿਆਂ ਦੇ ਉੱਤੇ ਬਲੈਕ ਥ੍ਰੈਡ ਲੱਗਿਆ ਹੋਇਆ ਜੀ, ਗਾਜਰੀ ਕਲਰ ਆ ਗਿਆ, ਡਾਰਕ ਗ੍ਰੀਨ ਆ ਗਿਆ ਜੀ, ਵਾਈਨ ਆ ਗਿਆ, ਸਕਿਨ ਆ ਗਿਆ ਜੀ, ਡਾਰਕ ਗ੍ਰੇ ਔਰ ਇੱਕ ਆ ਗਿਆ ਜੀ ਬਲੂ। ਇਹ ਇਹਦੇ ਵਿੱਚ ਆਣਗੇ ਜੀ ਸਾਰੇ ਸ਼ੇਡ, ਬਹੁਤ ਸੋਹਣੇ ਇਹਦੇ ਸ਼ੇਡ ਰਹਿਣਗੇ ਜੀ। ਸਾਰਿਆਂ ਦੇ ਉੱਤੇ ਬਲੈਕ ਕਲਰ ਨਾਲ ਜਿਹੜਾ ਵਰਕ ਹੋਇਆ ਹੋਇਆ, ਸਾਰੇ ਹੀ ਸ਼ੇਡ ਬੜੇ ਸੋਹਣੇ ਨੇ ਜੀ। ਖਾਦੀ ਦਾ ਕੱਪੜਾ ਆਊਗਾ, ਵਧੀਆ, ਕੁਛ ਨਹੀਂ ਹੋਣ ਵਾਲਾ ਜੀ ਇਸ ਕੱਪੜੇ ਨੂੰ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰੀ ਚੱਲੋ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਨੈਕਸਟ ਜਿਹੜੇ ਆਪਣੇ ਨੈਕ ਵਾਲੇ ਡਿਜ਼ਾਈਨ ਦੇ ਸੂਟ ਨੇ ਜੀ, ਉਹ ਵੀ ਆਪਾਂ ਤੁਹਾਨੂੰ ਸਾਰਿਆਂ ਦਾ ਦਿਖਾ ਦਿੰਦੇ ਹਾਂ ਜੀ। ਨੈਕ ਡਿਜ਼ਾਈਨ ਵਾਲਿਆਂ ਦਾ ਸਾਰਿਆਂ ਦੇ ਕਲਰ ਇੱਕ ਵਾਰੀ ਉਹਦੇ ਵੀ ਸ਼ੋਅ ਕਰ ਦਿੰਦੇ ਹਾਂ ਜੀ। ਇਹਦਾ ਫਸਟ ਕਲਰ ਨੈਕ ਡਿਜ਼ਾਈਨ ਵਾਲਿਆਂ ਦਾ ਆ ਗਿਆ ਆਪਣਾ ਵਾਈਨ ਸ਼ੇਡ ਆ ਗਿਆ, ਸੈਕਿੰਡ ਆ ਗਿਆ ਜੀ ਆਪਣਾ ਰਸਟ ਕਲਰ, ਥਰਡ ਆ ਗਿਆ ਬੋਟਲ ਗ੍ਰੀਨ ਕਲਰ, ਫੋਰਥ ਆ ਗਿਆ ਜੀ green, navy blue colour, light grey, dark grey, coffee, skin ਔਰ ਗਾਜਰੀ। ਇਹ ਇਹਦੇ ਵਿੱਚ ਸ਼ੇਡ ਆ ਗਏ ਜੀ। ਇਹ ਵੀ ਸਾਰੇ ਸ਼ੇਡ ਬਹੁਤ ਸੋਹਣੇ ਬਣੇ ਹੋਏ ਨੇ। ਸੂਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ। ਸੂਟ ਦੀ ਜਿਹੜੀ ਮੈਂ ਤੁਹਾਨੂੰ ਰੈਫਰੈਂਸ ਪਿਕ ਦਿਖਾਈ ਸੀ ਜੀ, ਉਹ ਵੀ ਨਾਲ ਦੇਖੋ, ਡਿਜ਼ਾਈਨ ਦੇ ਅਕੋਰਡਿੰਗ ਸੂਟ ਬਹੁਤ ਸੋਹਣੇ ਬਣੇ ਹੋਏ ਜੀ। ਦੋਨੇ ਹੀ ਮਾਡਲ ਵਾਲੇ ਪੀਸ ਨੇ ਜੀ। ਇਹ ਵੀ ਮਾਡਲ ਵਾਲਾ ਪੀਸ ਹੈ ਜੀ, ਇਹ ਵੀ ਮਾਡਲ ਵਾਲਾ ਪੀਸ ਹੈ। ਡਿਜ਼ਾਈਨਿੰਗ ਦੋਨਾਂ ਦੀ ਸੁਪਰਬ ਹੈ। ਔਰ ਬਾਜੂ ਦਾ, ਇਹਦਾ ਬਾਜੂ ਤੇ ਨੈਕ ਦਾ ਵਰਕ ਹੋਇਆ ਜੀ, ਇਹਦਾ ਸਾਰਾ ਫਰੰਟ ਵਰਕ ਹੋਇਆ ਹੈ। ਪ੍ਰਾਈਸ ਇਹਨਾਂ ਦਾ ਰਹੂਗਾ ਜੀ, ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ, ਜਿਹੜਾ ਦਾ ਨੈਕ ਵਰਕ ਦੇ ਬਾਜੂ ਵਰਕ ਹੋਇਆ ਜੀ, ਇਹਨਾਂ ਦਾ ਪ੍ਰਾਈਸ ਰਹੂਗਾ 850 ਸ਼ਿਪਿੰਗ ਫ੍ਰੀ ਦੇ ਵਿੱਚ।
ਇੱਕ ਵਾਰ ਹੋਰ ਤੁਹਾਨੂੰ ਇਹਦੀ ਰੈਫਰੈਂਸ ਪਿਕ ਦਿਖਾ ਦੇਵਾਂ ਜੀ। ਇਹ ਮਾਡਲ ਦੀ ਪਿਕ ਆਊਗੀ। ਇਹ ਵਾਲਾ ਇਹਦਾ ਮਾਡਲ ਦੇ ਪਾਇਆ ਹੋਇਆ ਸੂਟ ਹੈ ਜਿਹੜਾ, ਸੇਮ ਸੂਟ ਆਪਾਂ ਰੈਡੀ ਕਰਵਾਇਆ ਜੀ, 850 ਸ਼ਿਪਿੰਗ ਫ੍ਰੀ। ਔਰ ਇਹ ਰਹੂਗਾ ਜਿਹੜਾ ਤੁਹਾਡਾ 750 ਸ਼ਿਪਿੰਗ ਫ੍ਰੀ, 100 ਰੁਪਏ ਦਾ ਫਰਕ ਹੈ ਜੀ। ਜਿੱਥੇ ਮਰਜ਼ੀ ਆਲ ਇੰਡੀਆ 'ਚ ਬੈਠੇ ਮੰਗਵਾ ਸਕਦੇ ਹੋ। ਔਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਧੰਨਵਾਦ ਜੀ।